ਭਾਵੇਂ ਰਹਿ ਨਜ਼ਰਾਂ ਤੋਂ ਦੂਰ ਚੰਨਾ, ਭਾਵੇਂ ਰਹਿ ਨਜ਼ਰਾਂ ਤੋਂ ਦੂਰ ਚੰਨਾ, ਮੇਰੇ ਦਿਲ ਤੋਂ ਕਦੀ ਵੀ ਦੂਰ ਨਹੀਂ। ਭਾਵੇਂ ਰਹਿ ਨਜ਼ਰਾਂ ਤੋਂ ਦੂਰ ਚੰਨਾ, ਮੇਰੇ ਦਿਲ ਤੋਂ ਕਦੀ ਵੀ ਦੂਰ ਨਹੀਂ। ਹੋਵੇ ਵਿਛੋੜਾ ਸਾਡੇ ਵਿੱਚ ਘੜੀਆਂ ਦਾ, ਹੋਵੇ ਵਿਛੋੜਾ ਸਾਡੇ ਵਿੱਚ ਘੜੀਆਂ ਦਾ, ਮੁੱਦਤਾਂ ਦਾ ਵਿਛੋੜਾ ਮਨਜ਼ੂਰ ਨਹੀਂ। ਹੋਵੇ ਵਿਛੋੜਾ ਘੜੀਆਂ ਦਾ, ਮੁੱਦਤਾਂ ਦਾ ਵਿਛੋੜਾ ਮਨਜ਼ੂਰ ਨਹੀਂ। ਰਹਿੰਦੇ ਸਾਹਾਂ ਤੱਕ ਲਿਖੀ ਹੈ ਸਾਂਝ ਚੰਨਾ, ਰਹਿੰਦੇ ਸਾਹਾਂ ਤੱਕ ਲਿਖੀ ਹੈ ਸਾਂਝ ਸਾਡੀ। ਕਰੀਂ ਯਾਰ ਦਾ ਦਿਲ ਕਦੀ ਚੂਰ ਨਹੀਂ, ਕਰੀਂ ਯਾਰ ਦਾ ਦਿਲ ਕਦੀ ਚੂਰ ਨਹੀਂ। ਤੇਰੇ ਸੀਨੇ ਵਿੱਚ ਪਿਆ ਮੇਰਾ ਦਿਲ ਧੜਕੇ, ਤੇਰੇ ਸੀਨੇ ਵਿੱਚ ਪਿਆ ਮੇਰਾ ਦਿਲ ਧੜਕੇ, ਇਹਨੂੰ ਦਿਲ ਚੋਂ ਕਦੀ ਵੀ ਕਰੀਂ ਦੂਰ ਨਹੀਂ, ਇਹਨੂੰ ਦਿਲ ਚੋਂ ਕਦੀ ਕਰੀਂ ਦੂਰ ਨਹੀਂ। ਭਾਵੇਂ ਰਹਿ ਨਜ਼ਰਾਂ ਤੋਂ ਦੂਰ ਚੰਨਾ, ਮੇਰੇ